ਅੱਜ ਅਸੀਂ, ਮੈਂ, ਭਰਾ, ਮੇਰੇ ਯਾਰ ਦੋਸਤ, ਅੱਜ ਅਸੀਂ ਜਾ ਰਹੇ ਹਾਂ ਮਨਾਲੀ ਵੱਲ ਨੂੰ। ਰਸਤੇ ਸ਼ਾਪਿੰਗ ਕਰਨ ਲੱਗ ਗਏ। ਮਾਨਸਾ ਤੋਂ ਮਨਾਲੀ ਦਾ ਸਫ਼ਰ ਕਾਫੀ ਲੰਬਾ ਸੀ। ਅਸੀਂ ਰੁਕੇ ਹਾਂ ਜੀ ਕੁੱਲੂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਵੈਸੇ ਤਾਂ ਬਾਈ ਮੈਨੂੰ ਯਾਰ ਵਾਰੀ ਵਾਰੀ ਹਸਾਈ ਜਾਂਦੇ ਆ ਤੇ ਮੈਂ ਆਪਣਾ ਇੰਟਰੋਡਕਸ਼ਨ ਦੇ ਰਿਹਾ। ਅੱਜ ਅਸੀਂ, ਮੈਂ, ਭਰਾ, ਮੇਰੇ ਯਾਰ ਦੋਸਤ, ਅੱਜ ਅਸੀਂ ਜਾ ਰਹੇ ਹਾਂ ਜ਼ਿਲ੍ਹਾ ਮਾਨਸਾ ਤੋਂ ਸ਼ਹਿਰ ਮਨਾਲੀ ਵੱਲ ਨੂੰ। ਮਨਾਲੀ ਵੱਲ ਦਾ ਸਫ਼ਰ ਤੇ ਉੱਥੇ ਠੰਡਾ ਮੌਸਮ, ਠੰਡੀਆਂ ਵਾਦੀਆਂ ਦਾ ਨਜ਼ਾਰਾ ਲੈਣ ਲਈ ਤੇ ਰਸਤੇ ਵਿੱਚ ਜੋ ਜੋ ਹੋਊਗਾ ਐਡਵੈਂਚਰ, ਜੋ ਵੀ ਕੁਛ, ਕਿੱਦਾਂ ਕਿੱਦਾਂ ਜਾਣਾ, ਅਸੀਂ ਸਭ ਤੁਹਾਨੂੰ ਦੱਸਾਂਗੇ ਤੇ ਮਿਲਦੇ ਹਾਂ ਫਿਰ ਰਸਤੇ 'ਚ।
ਵੱਡਾ ਇਹਦੇ ਕਹਿੰਦੀ ਦੇਖ ਵੀ ਆਹ ਬੰਦਾ ਹੀ ਇੱਕ।
ਰਸਤੇ ਸ਼ਾਪਿੰਗ ਕਰਨ ਲੱਗ ਗਿਆ ਗੋਲਡੀ। ਧੂੰਆਂ ਜਗ੍ਹਾ ਦਾ ਹੋਵੇ ਆਕਸੀਜਨ। ਮਾਨਸਾ ਤੋਂ ਮਨਾਲੀ ਦਾ ਸਫ਼ਰ ਕਾਫੀ ਲੰਬਾ ਸੀ, ਇਸ ਲਈ ਅਸੀਂ ਬਿਲਾਸਪੁਰ ਟੱਪ ਕੇ ਸੁੰਦਰਨਗਰ ਤੋਂ ਪਹਿਲਾਂ ਹੀ ਇੱਕ ਰੂਮ ਲੈ ਲਿਆ, ਜਿੱਥੇ ਕਿ ਹੁਣ ਸਵੇਰ ਹੋ ਚੁੱਕੀ ਹੈ। ਹੁਣ ਅਸੀਂ ਅੱਗੇ ਜਾਵਾਂਗੇ ਮਨਾਲੀ ਨੂੰ। ਸਮਾਨ ਸਮੂਨ ਆਪਣਾ ਪੈਕ ਕਰ ਰਹੇ ਹਾਂ ਤੇ ਬਸ ਹੁਣ ਤਿਆਰੀ ਹੈ ਤੁਰਨ ਦੀ। ਬਾਹਰ ਦਾ ਤੁਹਾਨੂੰ ਥੋੜ੍ਹਾ ਜਿਹਾ ਦ੍ਰਿਸ਼ ਦਿਖਾ ਦਈਏ। ਸੁੰਦਰਨਗਰ ਤੋਂ ਪਹਿਲਾਂ ਕੁਝ ਰੁਕੇ ਹੋਏ ਆ। ਇਹ ਸਾਡਾ ਹੋਟਲ ਸੀ। ਦੇਖੋ, ਸਵੇਰ ਹੋ ਗਈ ਹੈ। ਕਾਫੀ ਡੂੰਘਾਈ ਤੇ ਹੋਟਲ ਹੈ ਇਹ ਬਣਿਆ ਹੋਇਆ। ਇਹਦਾ ਪਹਾੜ ਨੇ, ਇੱਕ ਵਿਊ ਸੁਬਾਹ ਦਾ। ਪੈਸੇ ਗਿਣ ਰਿਹਾ। ਹਾਂਜੀ, ਕੱਪੜੇ ਕਰ ਲਏ ਪੈਕ ਤੇ ਹੁਣ ਤਿਆਰੀ ਹੈ ਸਾਡੀ ਅਗਾਂਹ ਮਨਾਲੀ ਵੱਲ ਨੂੰ ਜਾਣ ਦੀ। ਰਸਤੇ 'ਚ ਸੁੰਦਰਨਗਰ, ਮੰਡੀ, ਕੁੱਲੂ, ਸਾਰੀਆਂ ਜਗ੍ਹਾਵਾਂ ਤੇ ਤੁਹਾਨੂੰ ਦਿਖਾਵਾਂਗੇ। ਆ ਮੱਛੀ ਦੇ ਹਜੇ ਬੂਟ ਪਾਉਣ ਵਾਲੇ ਪਏ ਨੇ ਤੇ ਬੂਟ ਪਾ ਰਹੇ। ਇਹਦਾ ਨਾਂ ਹੈ ਸ਼ਾਰਟ ਨੇਮ ਮੱਛੀ। ਇਹ ਬਹੁਤ ਮੱਛੀ ਖਾਂਦਾ ਹੈ। ਬਹੁਤ ਵਧੀਆ ਰੂਮ ਸੀ। ਇੱਕ ਗੱਲ ਤਾਂ ਹੈ, ਹਿਮਾਚਲ ਦੇ ਵਿੱਚ ਰੂਮ ਬਹੁਤ ਸਾਫ਼ ਮਿਲਦੇ ਆ, ਬਹੁਤ ਸਫਾਈ ਹੁੰਦੀ ਹੈ ਰੂਮਾਂ ਦੀ, ਬਹੁਤ ਵਧੀਆ ਫੈਸਿਲਿਟੀ ਹੁੰਦੀ ਹੈ, ਕਿਉਂਕਿ ਮੋਸਟਲੀ ਜੋ ਹਿਮਾਚਲ ਹੈ ਉਹ ਟੂਰਿਜ਼ਮ ਤੇ ਹੀ ਡਿਪੈਂਡਡ ਹੈ ਤੇ ਇਸ ਲਈ ਇਹ ਟੂਰਿਜ਼ਮ ਦੀ ਕਾਫੀ ਜ਼ਿਆਦਾ ਆਓ ਭਗਤ ਲਾ ਲਓ, ਮੰਨ ਲਓ ਵੀ
ਆ ਕਮਰਾ ਨਹੀਂ, ਆ ਦੋ ਕਮਰਿਆਂ ਚ ਚੋੜੀ ਤੇ ਸਾਹਮਣੇ ਪਹਾੜ ਸਰੇ ਚਿੱਟੀ ਨਿਕਲੇ ਬਰਫੀ, ਉਹ ਬਾਲ ਬੋਲੀ। ਉਹ ਭਈਆ ਚੱਪਲਾਂ ਪਾਉਣੀਆਂ।
ਕਮਰਿਆਂ ਦੀ ਬਿਲਕੁਲ ਕਲੀਨਿੰਗ ਕਰਕੇ ਰੱਖਦੇ ਆ ਵੀ ਕੋਈ ਵੀ ਟੂਰਿਜ਼ਮ ਨੂੰ ਕੋਈ ਦਿੱਕਤ ਨਾ ਆਵੇ।
ਹਾਂ, ਠੀਕ ਆ। ਰੇਟ ਵੀ ਇਹਨਾਂ ਦਾ ਕੋਈ ਜ਼ਿਆਦਾ ਨਹੀਂ ਹੈ ਤੇ ਸਾਡੇ ਤੋਂ ਬਸ ਪੱਚੀ ਸੌ ਰੁਪਏ ਚਾਰਜ ਲਿਆ ਇਹਨਾਂ ਨੇ ਤੇ ਦੋ ਰੂਮ ਲਏ ਸੀ ਸੀ ਪੱਚੀ ਸੌ ਲਿਆ, ਪੱਚੀ ਸੌ ਸਾਨੂੰ ਦੋ ਰੂਮ ਦਿੱਤੇ ਆ।
ਪਾਣੀ
ਬਾਕੀ ਸਾਡਾ ਖਲਾਰਾ ਖਲੂਰਾ ਬਹੁਤ ਪਿਆ ਹੈ, ਕਿਉਂਕਿ ਤੁਹਾਨੂੰ ਪਤਾ ਥੋੜਾ ਜਿਹਾ ਇਹ ਮੱਛੀ ਮੁੱਛੀ ਹੋਈ ਤੇ ਬੰਦੇ ਥੋੜੇ ਜਿਹੇ ਰਾਤ ਇਹਨਾਂ ਨੇ ਕਾਫੀ ਜ਼ਿਆਦਾ ਸਮਾਨ ਪਾਇਆ, ਚੌੜਾ ਚੂੜਾ ਕਰਦੇ ਰਹੇ ਆ। ਇਹ ਸੂਟਕੇਸ ਲੈ ਗਏ। ਉਹ ਤਾਂ ਮੇਰਾ ਬਹੁਤ ਸੋਹਣਾ ਰੂਮ ਹੈ, ਖਾਣ ਦਾ, ਬ੍ਰੇਕਫਾਸਟ, ਡਿਨਰ, ਲੰਚ, ਸਭ ਕੁਝ ਪ੍ਰਬੰਧ ਆ ਪੂਰਾ। ਸਾਡੇ ਬੰਦੇ ਆ ਰਹੇ ਆ ਜਿਹੜੇ ਰਾਤ ਰੁਕੇ ਹੋਏ ਸੀ।
वो चेकआउट के लिए साइन करना है क्या?
ਉਹ ਪਿੱਛੇ ਮੱਛੀ ਆ ਰਿਹਾ।
मेरी तुम
ਗ੍ਰੀਨ ਵੈਲੀ ਹੋਟਲ 'ਚ ਰੁਕੇ ਹੋਏ ਸੀ। ਇਹ ਮੰਡੀ ਡਿਸਟ੍ਰਿਕਟ ਦਾ ਏਰੀਆ ਹੈ ਹਰਾ ਬਾਗ। ਜੇ ਹੋ ਜਿਹਾ ਇਹ ਦੇਖੋ ਕਿੰਨੀ ਸੋਹਣੀ ਬੱਸ ਜਾ ਰਹੀ ਹੈ। ਇਧਰ ਗੱਡੀਆਂ ਵੀ ਖੜੀਆਂ ਹੋਈਆਂ, ਆਪਣੀ ਪੀ ਬੀ ਇਕੱਤੀ ਐਕਸ ਖੜੀ ਹੋਈ ਹੈ ਮਾਨਸਾ ਤੋਂ, ਇਧਰ ਹਿਮਾਚਲ ਦੀ ਕੋਈ ਗੱਡੀ ਖੜੀ ਹੋਈ ਹੈ ਐਚ ਪੀ ਇਕੱਤੀ। ਅਸੀਂ ਪਹੁੰਚੇ ਸੁੰਦਰ ਨਗਰ ਤੇ ਆਹ ਸੁੰਦਰ ਨਗਰ ਦੀ ਲੇਕ ਦੇ ਨਜ਼ਾਰੇ, ਬਹੁਤ ਸੋਹਣੀ ਲੇਕ ਹੈ, ਬਹੁਤ ਗ੍ਰੀਨਰੀ ਆਲੇ ਦੁਆਲੇ। ਦੇਖੋ, ਬੜੇ ਸੋਹਣੇ ਸੋਹਣੇ ਘਰ ਬਣੇ ਹੋਏ ਆ, ਹੋਟਲ ਬਣੇ ਹੋਏ ਆ। ਬੜਾ ਸੋਹਣਾ ਨਜ਼ਾਰਾ ਹੈ ਘੁੰਮਣ ਦਾ। ਠੰਡਾ ਮੌਸਮ ਆ ਪੂਰਾ। ਵੈਸੇ ਤਾਂ ਟੀ-ਸ਼ਰਟਾਂ ਪਾਈਆਂ ਪਰ ਠੰਡ ਲੱਗ ਤਾਂ ਠੰਡ ਰਹੀ ਹੈ।
ਚਲੋ ਲੱਗ ਰਿਹਾ।
ਬਸ ਜਿਵੇਂ ਥੋੜਾ ਜਿਹਾ ਅੱਗੇ ਜਾਵਾਂਗੇ ਵੀਹ ਕਿਲੋਮੀਟਰ, ਹੋ ਸਕਦਾ ਕੱਪੜੇ ਚੇਂਜ ਕਰਨੇ ਪੈਣ, ਵਿੰਟਰ ਵਾਲੇ ਕਰਨੇ ਪਾਉਣੇ ਪੈਣ।
ਇੱਕ ਫੋਟੋ ਖਿੱਚ ਦੇ ਮੇਰੀ।
Let's start by correcting it up. Lower your finger, don't be coming at me with concerning me.
ਹਾਂਜੀ, ਹੁਣ ਅਸੀਂ ਆਏ ਜੀ ਮੰਡੀ ਸ਼ਹਿਰ ਤੇ ਇੱਥੇ ਅਸੀਂ ਰੁਕ ਕੇ ਕਰਾਂਗੇ ਬ੍ਰੇਕਫਾਸਟ ਤੇ ਬਾਕੀ ਤੁਹਾਨੂੰ ਵਿਊ ਦਿਖਾਵਾਂਗੇ ਮੰਡੀ ਸ਼ਹਿਰ ਦਾ। ਆ ਦੇਖੋ, ਆਹ ਨਦੀ ਹੈ, ਲੇਕਿਨ ਅਜੇ ਪਾਣੀ ਨਹੀਂ ਹੈ ਇਹ 'ਚ, ਪੱਥਰ ਹੀ ਨੇ, ਸੁੱਕੀ ਹੋਈ ਹੈ ਨਦੀ, ਕਿਉਂਕਿ ਹਜੇ ਬਰਫ਼ ਉੱਪਰੋਂ ਖੁਰਨ ਜੀ ਨਹੀਂ ਲੱਗੀ, ਤਾਂ ਕਰਕੇ ਹਜੇ ਨਦੀਆਂ 'ਚ ਪਾਣੀ ਘੱਟ ਹੈ। ਇਹ ਆ ਮੰਡੀ ਸ਼ਹਿਰ, ਐਂਟਰੀ ਕਰ ਰਹੇ ਹਾਂ ਮੰਡੀ ਸ਼ਹਿਰ 'ਚ ਤੇ ਬ੍ਰੇਕਫਾਸਟ ਕਰਾਂਗੇ।
ਆਪਣਾ ਕੁਰਸੀ ਪਾਉਂਦੇ ਨਾ, ਪੱਥਰ ਕੁੱਟਦੇ ਆ, ਵੱਡੇ ਪੱਥਰ ਕੁੱਟਦੇ ਨੇ ਤੇ ਬੈਠੇ ਨਾ।
ਹੂੰ ਫ੍ਰੀ ਦੇ ਨੇ, ਫ੍ਰੀ ਦੇ ਨੇ, ਫ੍ਰੀ ਦੇ ਨੇ ਨਾਲੇ।
ਹੈਂ?
ਦੇਖੋ ਕਿਆ ਆਨੰਦ ਹੈ, ਬਹੁਤ ਸੋਹਣੇ ਪਹਾੜ ਨੇ।
ਆ ਆ ਨਦੀ ਚੋਂ ਚੱਕ ਕੇ ਲਿਆ ਗਿਆ, ਉਹ ਭੰਨ ਕੇ ਵੱਡਾ ਰੱਖ ਦਿੰਦੇ ਉਹਨੂੰ ਭੰਨ ਕੇ।
ਖਾਣਾ ਖਾ ਰਹੇ ਆ ਮੰਡੀ ਏਰੀਏ 'ਚ, ਮੰਡੀ ਦਾ ਏਰੀਆ ਦੇਖੋ ਕਿੱਡੇ ਵਧੀਆ ਵਿਊ ਹੈ।
ਇਹਨੂੰ ਗ੍ਰਾਈਂਡ ਕਰਦੇ ਤੈਨੂੰ ਉੱਤੇ ਪਾ ਕੇ
ਨਿੱਕੇ ਨਿੱਕੇ ਘਰ ਵਸੇ ਹੋਏ ਆ, ਬੜੇ ਸੋਹਣੇ ਸੋਹਣੇ।
ਇਹਨੇ ਕਿਹੜਾ ਬਹਿਣਾ ਹੈ?
ਦੇਖੋ।
ਯਾਰ ਪਾੜੇ ਨੂੰ ਬੋਲ, ਪਰੌਂਠੇ ਖਾਵਾਂਗੇ।
ਹਾਂਜੀ, ਬ੍ਰੇਕਫਾਸਟ ਲਿਆ ਕਰ ਹੁਣ ਅਸੀਂ ਤੇ ਬ੍ਰੇਕਫਾਸਟ ਕਰਕੇ ਹੁਣ ਅਸੀਂ ਜਾ ਰਹੇ ਹਾਂ ਜੀ ਅੱਗੇ। ਬੈਠੇ ਹੋਏ ਨੇ ਬਾਈ ਆਪਣੇ, ਚੱਲ ਰਹੇ ਹਾਂ ਜੀ ਮਨਾਲੀ ਵੱਲ ਨੂੰ। ਗੋਲਡੀ ਬਿੱਲ ਦੇਣ ਜਾ ਰਿਹਾ।
ਹਾਂਜੀ, ਰਸਤੇ 'ਚ ਅਸੀਂ ਰੁਕੇ ਹਾਂ ਜੀ,
ਉਹ ਜੱਗ ਵਿੱਚ ਆਈ ਜਾਂਦਾ।
ਅਸੀਂ ਨੀਚੇ ਜਾ ਰਹੇ ਹਾਂ।
ਬਣ ਗਈ।
ਕੁੱਲੂ ਤੋਂ ਪਹਿਲਾਂ ਅਸੀਂ ਇੱਕ ਏਰੀਆ 'ਚ ਰੁਕੇ ਹਾਂ। ਇਹ ਬਿਲਕੁਲ ਏਰੀਆ ਥੱਲੇ ਜਾਂਦਾ ਹੈਗਾ ਰਸਤਾ ਨਦੀ ਵਾਲੇ, ਤੇ ਨਦੀ ਦਾ ਥੋੜਾ ਜਿਹਾ
ਉਹ ਤਾਂ ਇੰਨੀ ਕਿ ਨਾ ਉਹ ਥੋੜੀ ਲਵਾਂ
ਭੈਣ ਚੋਦ ਸਲੋ ਹੋ ਜਾ, ਰੁਕਿਆ ਨਹੀਂ ਜਾਣਾ।
ਇੰਜੋਏ, ਆਨੰਦ ਮਾਣਨ ਲਈ
ਮੈਂ ਭੱਜ ਲਿਆ ਸੀ ਇੱਕ ਵਾਰੀ ਪਹਾੜ
ਨਹੀਂ
ਥੱਲੇ ਜਾ ਰਹੇ ਹਾਂ।
ਤੇ।
ਰਹਿਣਾ ਹੁੰਦਾ
ਅੱਡੀਆਂ ਚੱਕ ਕੇ ਰੱਖੋ, ਪੰਜੇ ਲਾ ਕੇ ਰੱਖੋ, ਬ੍ਰੇਕ ਇਹੀ ਪੰਜੇ ਲਾ ਕੇ ਨਹੀਂ ਡੂੰਗਾ ਓਏ
ਹੌਲੀ ਹੌਲੀ ਨੀਚੇ ਉਤਰ ਰਹੇ ਹਾਂ। ਗੁਲਜੀਤ ਸਿੰਘ ਜਾ ਰਿਹਾ, ਇਹਨੂੰ ਇਹ ਨਹੀਂ ਪਤਾ ਵੀ ਅੰਬ ਦਾ ਬੂਟਾ ਕਿਹੜਾ ਹੁੰਦਾ।
ਸਾਲਿਆ ਨਾ ਪਾਗਾ।
ਬਿਲਕੁਲ ਪੂਰਾ ਇੰਜੋਏ ਲੈ ਰਹੇ ਆ ਏਰੀਏ ਦਾ, ਬਹੁਤ ਨਜ਼ਾਰਾ ਆ ਰਿਹਾ।
ਓਏ ਉ- ਉਰੋਂ ਲਈ ਵਿਊ ਹੁਣ ਆਪਣੇ ਪੂਰੀ ਚ ਉਰੋਂ ਉਹ ਉੱਥੋਂ ਜਿਹੜਾ ਵਿਊ ਆ ਜੇ, ਉਹ ਉੱਥੋਂ ਹੀ ਲਈਆਂ ਜਿਹੜਾ ਨਦੀ ਦਾ ਵਿਊ ਆ ਜੇ। ਚੜਦੇ ਆ
ਬਿਲਕੁਲ ਨਦੀ ਦੇ ਨੀਚੇ ਜਾਂਦੇ ਸਾਡੇ ਬਾਈ ਜੀ ਗੁਲਜੀਤ ਸਿੰਘ ਐਂਡ ਮੱਛੀ ਬ్రో, ਮੱਛੀ ਬ్రో ਵੀਡੀਓ ਬਣਾ ਰਿਹਾ ਗੁਲਜੀਤ ਦੀ।
ਬਣਾਈਆਂ ਨੇ ਨਾ। ਹੁਣ ਕਰਦੇ ਸ਼ੁਰੂ, ਚੱਲ ਸ਼ੁਰੂ ਕਰਦੇ ਬਣਾਉਣੀ।
ਆਹ ਦੇਖੋ, ਬਹੁਤ ਟਫ ਏਰੀਆ ਹੈ ਜਦੋਂ ਨਦੀ ਦੇ ਵਿੱਚ ਜਾ ਰਹੇ ਹਾਂ, ਕਾਫੀ ਜ਼ਿਆਦਾ ਨੀਚੇ ਆ ਚੁੱਕੇ ਹਾਂ।
ਅੱਛੀ ਉਰੇ ਆ ਕੇ ਬਣਾਉਣੀ ਸ਼ੁਰੂ ਕਰਦੇ, ਉਰੇ ਆ
ਆਹ ਦੇਖੋ,
ਉਰੋਂ ਬਣਾਉਣੀ ਸ਼ੁਰੂ ਕਰੀ। ਹੈਲੋ, ਕਰਦੇ ਉਰੋਂ
ਇਹ ਵੀਡੀਓ ਬਣਾਉਣ ਦੀ ਮੰਗ ਕਰ ਰਿਹਾ ਗੁਲਜੀਤ ਸਿੰਘ।
ਸਿੰਪਲ ਜਿਹਾ ਬਣਾਉਣਾ, ਸਿੰਪਲ ਜਿਹੀ ਘੈਂਟ ਬਣਦੀ ਆ।
ਤੋਂ ਮਨਾਲੀ।
ਕਰਦੇ ਫਿਰ
ਕੀ ਬਾਤ ਹੈ, ਕਿਆ ਨਜ਼ਾਰਾ ਹੈ।
ਸ਼ੁਰੂ ਆ।
ਉਹ ਸਿੰਮੇ ਵਿੱਚ ਆ ਗਿਆ।
ਕੋਈ ਬਸ ਇੱਕ ਗੱਲ ਨੋਟ ਰੱਖਿਓ ਵੀ ਕਿਸੇ ਵੀ ਬੂਟੀ ਨੂੰ ਹੱਥ ਹੁੱਥ ਨਾ ਲਾਇਓ, ਕਈ ਵਾਰੀ ਕੋਈ ਬੂਟੀ ਜ਼ਹਿਰੀਲੀ ਹੁੰਦੀ ਆ, ਕਿਤੇ
ਹਾਂ ਲਾ ਗੱਲ ਨਹੀਂ ਲੈਂਦਾ।
ਭੈਣ ਚੋਦ ਐਮਾਜ਼ੋਨ ਦੇ ਜੰਗਲ ਚ ਆਏ ਆ।
ਡੱਕਾ ਟੋਕਾ ਤੋੜ ਲਾ ਜਾਓ। ਆਹ ਦੇਖੋ ਪੱਥਰ ਕਿੱਡਾ ਵਧੀਆ ਪੱਥਰ ਆ।
ਉਹ ਹੀਰਾ ਲੱਭਦਾ ਤਾਂ ਉਰੋਂ।
ਗੁਲਜੀਤ ਸਿੰਘ ਕਹਿ ਰਿਹਾ ਵੀ ਇਹ ਤਾਂ ਹੀਰਾ ਲੱਭ ਸਕਦਾ ਹੈ, ਬਾਕੀ ਇਹਦੀ ਕਿਸਮਤ ਆ, ਹੋ ਸਕਦਾ ਲੱਭ ਵੀ ਜਾਵੇ।
ਲੈ ਲਈ ਇੱਥੋਂ ਕੁਲਦੀਪ ਜਵੈਲਰ ਤੋਂ।
ਹਾਂ ਓਏ ਵਿੱਚ ਇਹ ਪਹੁੰਚ ਗਏ ਆ ਦਰਿਆ ਦੇ ਬਿਲਕੁਲ ਨਦੀ ਦੇ ਕੰਢੇ ਤੇ। ਕਿਆ ਪੱਥਰ ਹੈ ਯਾਰ।
ਅੱਛੀ ਉਰੇ ਬਣਾਈ ਇੱਕ, ਉਰੇ ਬਣਾਈ, ਉਰੇ ਬਣਾਈ।
ਸੱਪ ਸੁੱਪਾ
ਹੈਲੋ,
ਆਹ ਦੇਖੋ ਜੀ, ਇਹ ਆ ਨਜ਼ਾਰੇ ਹਿਮਾਚਲ ਦੇ, ਬੜਾ ਵਧੀਆ ਇੰਜੋਏ ਹੁੰਦਾ,
ਆਪਣੀਆਂ ਫੋਟੋ ਖਿੱਚਣੀ ਯਾਰ, ਰੀਲ ਬਣਾ, ਰੀਲ ਬਣਾਉਣੀ ਆ।
ਬਹੁਤ ਵਧੀਆ
ਇਧਰ ਨੂੰ ਤੁਰ ਕੇ ਜਾ ਪਹਿਲਾਂ ਤਾਂ, ਫੇਰ ਤੇਰੀ ਬਾਪ
ਮੌਸਮ ਹੈ। ਠੰਡ ਕਾਫੀ ਹੈ ਲੇਕਿਨ ਧੁੱਪ ਕਰਕੇ
ਜਾਣਾ ਮੈਂ ਉੱਥੇ ਵੜ ਦੂੰਗਾ।
ਮੌਸਮ
ਫੜ ਜਾ ਫਿਰ ਜਾ ਕੇ।
ਬਿਲਕੁਲ ਮੇਨਟੇਨ ਹੈ। ਬਾਕੀ ਇਸ ਤੋਂ ਅੱਗੇ ਅਸੀਂ ਜਾਵਾਂਗੇ ਮਨਾਲੀ। ਮਨਾਲੀ ਪਹੁੰਚਦੇ ਪਹੁੰਚਦੇ ਸਾਨੂੰ ਹਜੇ ਦੋ ਤਿੰਨ ਘੰਟੇ ਲੱਗ ਜਾਂਦੇ ਆ। ਮਨਾਲੀ ਨੂੰ ਜਾਂਦੇ ਹੋਏ ਆ ਪੰਡੋਹ ਡੈਮ ਦਾ ਏਰੀਆ ਹੈ, ਬਹੁਤ ਸੋਹਣਾ ਵਿਊ ਹੈ ਇੱਥੇ।
ਉਹ ਜਾ ਉੱਥੇ ਜਾ, ਸਾਰਾ ਕੁਝ ਲਾ ਰੱਖਿਆ।
ਆ ਦੇਖੋ, ਆ ਵਿਊ ਦੇਖੋ, ਇੰਜੋਏ ਕਰ ਰਹੇ ਆ ਵਿਊ ਦਾ।
ਓਏ ਯਾਰ ਤੂੰ ਮੰਨਿਆ ਕਰ ਯਾਰ, ਉਹਨੂੰ ਲੋਕੇਸ਼ਨ ਬਣਾਉਣੀ ਨਹੀਂ ਆਉਂਦੀ।
ਬਹੁਤ ਸੋਹਣੇ ਸੋਹਣੇ ਫੁੱਲ ਲੱਗੇ ਹੈ ਦਰਖਤਾਂ ਨੂੰ।
ਉਹ ਕਪਾਟ ਵੀ ਦਿਸਦੇ ਥੋ।
ਤੇ ਇੱਥੋਂ ਮਨਾਲੀ ਦੇ ਸੋਹਣੇ ਬਰਫੀਲੇ ਪਹਾੜ ਵੀ ਦਿਸਦੇ ਆ। ਜ਼ੂਮ ਕਰਕੇ ਦਿਖਾਉਂਦੇ ਆ ਜੇ ਕੋਸ਼ਿਸ਼ ਹੋਈ ਤਾਂ। ਆ ਦੇਖੋ ਬਰਫੀਲੇ ਪਹਾੜ ਜਿੱਥੇ ਜਿੱਥੇ ਅਸੀਂ ਜਾ ਰਹੇ ਆ।
ਇਹ ਫੋਟੋਆਂ ਖਿੱਚ ਰਹੇ ਬਾਈ। ਇਹ ਗੱਡੀਆਂ ਆ ਰਹੀਆਂ, ਇੱਥੋਂ ਘੁੰਮ ਕੇ ਉੱਪਰ ਨੂੰ ਜਾਈਦਾ। ਆ ਦੇਖੋ ਸੋਹਣਾ ਸੋਹਣਾ ਏਰੀਆ, ਪਹਾੜੀ ਏਰੀਆ ਕਿੱਦਾਂ ਕਿੱਦਾਂ ਵਸਿਆ ਹੋਇਆ ਹੈ ਹਿਮਾਚਲ। ਨਿੱਕੇ ਨਿੱਕੇ ਘਰ, ਬਿਲਕੁਲ ਡਰ ਜਿਹਾ ਲੱਗਦਾ ਦੇਖ ਕੇ।
ਫੋਟੋ ਖਿੱਚ ਕੇ ਵੀਡੀਓ ਬਣਾ ਦੇ।
ਘੱਟੋ ਘੱਟ ਅੱਧਾ ਘੰਟਾ ਹੋ ਗਿਆ ਜੀ। ਅੱਗੇ ਸੜਕ ਬਣਦੀ ਪਈ ਹੈ, ਜਾਮ ਲੱਗ ਗਿਆ। ਤੇ ਦੇਖੋ ਕਿੱਡਾ ਵੱਡਾ ਜਾਮ ਲੱਗਿਆ ਹੋਇਆ ਹੈ। ਦੇਖੋ ਆਹ ਟਨਲ ਨੰਬਰ ਬਾਰਾਂ, ਬਹੁਤ ਸੋਹਣੀ ਟਨਲ ਆਈ, ਬਹੁਤ ਸੋਹਣੀ ਟਨਲ ਆ ਯਾਰ। National Highway Authority of India, tunnel number ਤੇਰਾਂ, ਵੈਦਰ ਸਨੀ। ਆ ਦੇਖੋ ਜੀ
ਬਣਾ ਲੈ।
ਕੁੱਲੂ ਸਿਟੀ ਦੀ ਜੋ ਨਦੀ ਆ, ਬਹੁਤ ਠੰਡਾ ਪਾਣੀ ਹੈ ਯਾਰ, ਹੱਥ ਲਾ ਕੇ ਦੇਖਿਆ, ਬਹੁਤ ਜ਼ਿਆਦਾ ਠੰਡਾ ਪਾਣੀ ਹੈ।
ਕਿੱਥੇ ਉਹ ਕੀਤੀ ਜਾਂਦੀ ਹੈ, ਕੀ ਕਹਿੰਦੇ ਨੇ?
ਇੱਥੇ ਰਾਫਟਿੰਗ ਕੀਤੀ ਜਾਂਦੀ ਹੈ, ਐਕਟੀਵਿਟੀਆਂ ਕੀਤੀਆਂ ਜਾਂਦੀਆਂ ਨੇ।
Rafting rafting rafting.
ਬਾਕੀ ਆ ਇਹਨਾਂ ਨੇ ਤਿੰਨਾਂ ਨੇ ਕੀਤੀ ਆ ਰਾਫਟਿੰਗ, ਮੈਂ ਨਹੀਂ ਕੀਤੀ, ਮੈਨੂੰ ਡਰ ਲੱਗ ਰਿਹਾ ਸੀ। ਵੀਡੀਓ ਮੈਂ ਤਾਂ ਨਹੀਂ ਬਣਾਈ, ਮੈਂ ਕਿਹਾ ਵੀ ਐਵੇਂ ਘਰੇ ਗਾਲਾਂ ਗੂਲਾਂ ਨਾ ਪੈਣ।
ਉਹ ਪੱਤਾ ਪਤਾ ਕੀ ਕਰਦਾ ਹੈ? ਮੱਛੀਆਂ ਫੜਦਾ ਮੈਂ ਜੋਦਾ।
ਪਰ ਇਹਨਾਂ ਨੇ ਤਿੰਨਾਂ ਨੇ ਰਾਫਟਿੰਗ ਜੀ ਕੀਤੀ ਹੈ, ਪੰਜ ਹਜ਼ਾਰ ਰੁਪਏ ਲਿਆ।
ਹਾਂ, ਮੱਛੀਆਂ
ਇੱਥੇ ਮੰਨ ਕੇ ਚੱਲੋ ਵੀ ਦਸ ਕਿਲੋਮੀਟਰ ਦਾ ਸਫ਼ਰ ਕਰਵਾਉਂਦੇ ਨੇ। ਜਿਵੇਂ ਉਹ ਦੇਖੋ ਆ ਰਿਹਾ
ਇਹ ਉਹ
ਸਾਡੇ ਬਾਈ, ਇੱਕ ਗੋਲਡੀ ਹੈ, ਇੱਕ ਜੱਜ ਹੈ ਤੇ ਇੱਕ ਮੇਰੇ ਨਾਲ ਦਾ ਬਾਈ ਹੋਰ ਆ। ਛਤਰੀਆਂ ਜਿਹਦੇ ਨਾਲ ਘੁੰਮ ਰਹੇ ਨੇ, ਨਜ਼ਾਰੇ ਲੈ ਨੇ ਪੂਰੇ। ਇਹ ਪੈਰਾਸ਼ੂਟ ਦਾ ਪੂਰਾ ਨਜ਼ਾਰਾ ਲੈ ਲਿਆ। ਆ ਗੋਲਡੀ ਹੈ, ਵੈਸੇ ਫੋਕਸ ਨਹੀਂ ਕਰ ਰਿਹਾ ਕੈਮਰਾ, ਤੇ ਇਹ ਜੱਜ ਹੈ ਤੇ ਇੱਕ ਸਾਡੇ ਨਾਲ ਮੁੰਡਾ ਹੋਰ ਹੈ ਮੱਛੀ ਜਸ਼ਨ। ਉਹ ਨਜ਼ਾਰੇ ਲੈ ਰਹੇ ਪੂਰੇ, ਲੇਕਿਨ ਮੈਂ ਡਰ ਰਿਹਾ ਸੀ ਯਾਰ, ਮੈਂ ਕਿਹਾ ਕਿਤੇ ਚੱਕਰ ਜਾਣਾ ਪੈ ਜੀ। ਮੈਂ ਇਹਨਾਂ ਦੀ ਵੀਡੀਓ ਬਣਾਉਣੀ ਸੀ, ਮੈਂ ਤਾਂ ਨਹੀਂ ਗਿਆ। ਨਜ਼ਾਰੇ ਲੈ ਰਹੇ ਪੂਰੇ।
ਗੱਲ ਵਾਕਈ ਸਹੀ ਆ।
ਹਾਂਜੀ, ਅਸੀਂ ਆ ਗਏ ਹੁਣ ਮਨਾਲੀ ਦੇ ਏਰੀਏ 'ਚ। ਬਰਫੀਲੀਆਂ ਹਵਾਵਾਂ, ਬਰਫੀਲਾ ਪਹਾੜੀਆਂ, ਹਿੱਲ ਸਟੇਸ਼ਨ ਪਹੁੰਚ ਚੁੱਕੇ ਹਾਂ ਬਸ।
ਪਾਣੀ।
Lower your finger, don't be coming at me with condescending to me.
You did wrong, and what makes it worse?
ਹਾਂਜੀ, ਲਗਭਗ ਮਨਾਲੀ ਰਹਿ ਗਿਆ ਚਾਰ ਪੰਜ ਕਿਲੋਮੀਟਰ, ਅਸੀਂ ਮਨਾਲੀ ਪਹੁੰਚਣ ਵਾਲੇ ਆ ਤੇ ਉੱਥੇ ਜਾ ਕੇ ਫਿਰ ਕਰਦੇ ਆ ਇੰਜੋਏ ਜੀ। ਮਨਾਲੀ ਦੇ ਗ੍ਰੀਨ ਟੈਕਸ ਤੇ, ਜਿੱਥੇ ਟੈਕਸ, ਗ੍ਰੀਨ ਟੈਕਸ, ਤੇ ਉਸ ਤੋਂ ਬਾਅਦ ਦੇਖਦੇ ਆ ਕਿਹੜੇ ਕਿਹੜੇ ਟੈਕਸ ਲੱਗਦੇ ਹੋਰ।
ਖੋਲੀ ਜਿਹੜਾ ਆਪਣੇ ਪਾਰਸਲ ਜੇ ਨਹੀਂ ਦੇਣ ਆਉਂਦਾ ਐਮਾਜ਼ੋਨ ਜਮੀ।
ਭਾਜੀ ਕਿੰਨੇ ਜੀ?
फास्टैग है।
ਹਾਂਜੀ, ਫਾਸਟ ਹੈਗਾ।
दो सौ कटेगा फास्टैग से।
ਔਰ ਕੈਸ਼ ਕੱਟ ਲਓ ਸਰ, ਫਾਸਟ ਟੈਕਸ ਕੱਟ ਲਓ,
कैश भी दो सौ ही है। पर्ची ले जाना।
ਕਟਾ ਦਿਓ ਜੀ।
ਉਹ ਨਾ ਟੈਕਸ ਇਹਦਾ ਯਾਰ।
ਇਹ ਗ੍ਰੀਨ ਟੈਕਸ ਦਾ ਜੀ ਟੈਕਸ ਹੈਗਾ ਦੋ ਸੌ, ਤੇ ਹੁਣ ਸਾਨੂੰ ਦੋ ਸੌ ਰੁਪਏ 'ਚ ਐਂਟਰੀ ਮਿਲ ਗਈ ਹੈ ਮਨਾਲੀ 'ਚ। ਤੇ ਹੁਣ ਅਸੀਂ ਲਗਭਗ ਮਨਾਲੀ ਪਹੁੰਚ ਚੁੱਕੇ ਹਾਂ ਤੇ ਹੁਣ ਦੇਖਦੇ ਹਾਂ ਮਨਾਲੀ 'ਚ ਜੋ ਅਲੱਗ-ਅਲੱਗ ਥਾਵਾਂ ਘੁੰਮਣ ਵਾਲੀਆਂ, ਉਹ ਤੁਹਾਨੂੰ ਨੈਕਸਟ ਵਲੌਗ 'ਚ ਦਿਖਾਵਾਂਗੇ।
ਯਾਰ ਬੜਾ ਟੈਕਸ ਹੈ ਯਾਰ।